ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ Sharan Boha। ਜਿਹੜੇ ਜਿਹੜੇ ਬੱਚਿਆਂ ਨੇ ਪ੍ਰੋਸੈਸ ਸਰਵਰ ਦੀ ਤਿਆਰੀ ਕਰ ਰਹੇ ਨੇ, ਉਹਨਾਂ ਦੇ ਲਈ ਆਪਾਂ ਇੱਕ ਵੀਡੀਓ ਲੈ ਕੇ ਆਏ ਹਾਂ ਜੀ ਪੜਨਾਂਵ ਦੀ। ਪਹਿਲਾਂ ਆਪਾਂ ਨਾਂਵ ਦੀ ਵੀਡੀਓ ਪਾਈ ਸੀ, ਅੱਜ ਆਪਾਂ ਪੜਨਾਂਵ ਦੀ ਪਾਉਣ ਲੱਗੇ ਹਾਂ। ਤੇ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਪੇਪਰ ਦੇ ਵਿੱਚ ਆਵੇ ਨਾ ਆਵੇ ਇਹ ਗੱਲ ਵੱਖ ਹੈ, ਪਰ ਆਪਾਂ ਸਿਲੇਬਸ ਸਾਰਾ ਕੰਪਲੀਟ ਕਰਨਾ ਜੋ ਵੀ ਆ ਸਕਦਾ ਗਾ, ਜਿੱਥੋਂ ਜਿੱਥੋਂ ਤੱਕ ਮੈਨੂੰ ਲੱਗ ਰਿਹਾ। ਅਤੇ ਬਾਕੀ ਕਈਆਂ ਦੇ ਕਮੈਂਟ ਆ ਰਹੇ ਨੇ ਵੀ ਸਰ ਜੀ ਪੇਪਰ MCQ wise ਹੋਣਾ ਹੈ ਜਾਂ ਰਿਟਨ ਹੋਣਾ ਹੈ, ਸਾਨੂੰ ਕੁਝ ਸਮਝ ਨਹੀਂ ਆ ਰਹੀ। ਦੇਖੋ ਜੀ, ਪਹਿਲਾਂ ਤਾਂ ਪੇਪਰ ਜਿੰਨੇ ਵੀ ਹੋ ਚੁੱਕੇ ਨੇ ਉਹ ਰਿਟਨ ਵਾਈਜ਼ ਹੀ ਹੋਏ ਨੇ, ਕੋਈ MCQ ਨਹੀਂ। ਹੁਣ ਵੀ ਉਹਨਾਂ ਨੇ ਮੈਂਸ਼ਨ ਕੀਤਾ ਹੋਇਆ ਜੀ ਵੀ ਰਿਟਨ ਵਾਈਜ਼ ਹੀ ਹੋਣਾ, ਪਰ ਤੁਸੀਂ ਦੋਨੋਂ ਟਾਈਪ ਤਿਆਰੀ ਰੱਖੋ। ਜੇ MCQ wise ਹੁੰਦਾ ਤਾਂ MCQ ਕਰ ਦਿਓ, ਜੇ ਰਿਟਨ ਹੁੰਦਾ ਤਾਂ ਰਿਟਨ ਦੀ ਤਾਂ ਤਿਆਰੀ ਰੱਖੋ, ਰਿਟਨ ਸਾਹਿਬ ਕਰ ਦਿਓ ਜਿਵੇਂ ਪਹਿਲਾਂ ਹੋਇਆ ਗਾ, ਠੀਕ ਹੈ। ਹਾਂਜੀ, ਸੋ ਸਟਾਰਟ ਕਰਨ ਲੱਗੇ ਆਪਾਂ ਅੱਜ ਪੜਨਾਂਵ ਬਾਰੇ। ਸੋ ਬਾਕੀ ਜੇ ਕਿਸੇ ਨੂੰ ਐਡਮਿਟ ਕਾਰਡ ਦੀ ਪ੍ਰੋਬਲਮ ਆ ਰਹੀ ਹੈ ਜਾਂ ਕੋਈ ਹੋਰ ਪ੍ਰੋਬਲਮ ਹੈ, ਉਹ ਕਮੈਂਟ ਕਰ ਸਕਦਾ ਹੈਗਾ। ਸਾਡੇ ਗਰੁੱਪ ਦੇ ਵਿੱਚ ਜੁਆਇਨ ਹੋ ਕੇ ਨੰਬਰ 'ਤੇ ਵੀ ਤੁਸੀਂ WhatsApp 'ਤੇ ਤੁਸੀਂ ਮੈਸੇਜ ਕਰ ਸਕਦੇ ਹੋ ਡਾਇਰੈਕਟ। ਅਤੇ ਕਈਆਂ ਦੇ ਨਾ ਮਤਲਬ ਕਿ ਨਾਮ ਵਗੈਰਾ ਗਲਤ ਨੇ, ਮੈਂ ਉਹਨਾਂ ਨੂੰ ਇੱਕੋ ਇੱਕੋ ਹੀ ਗੱਲ ਦੱਸਣਾ ਚਾਹੁੰਦਾ ਵੀ ਜੇਕਰ ਤੋਂ ਕਿਸੇ ਕੈਫੇ ਵਾਲੇ ਨੇ ਤੁਹਾਡਾ ਨਾਮ ਪੋਸਟ ਦੇ ਵਿੱਚ ਗਲਤ ਭਰ ਦਿੱਤਾ ਹੈਗਾ, ਤੁਹਾਡੇ ਕਈਆਂ ਦੇ ਸਿੰਘ ਤੋਂ ਕੌਰ ਕਰ ਦਿੱਤਾ, ਕੌਰ ਤੋਂ ਸਿੰਘ ਕਰ ਦਿੱਤਾ, ਸੋ ਉਹ ਆਪਣੇ ਨੇੜੇ ਤੇੜੋਂ ਕਿਸੇ ਕਚਹਿਰੀਆਂ ਦੇ ਵਿੱਚੋਂ ਲਾ ਲਓ ਜਾਂ ਕੋਈ ਕਿਸੇ ਕੈਫੇ ਤੋਂ ਲਾ ਲਓ, ਐਫੀਡੈਵਿਟ ਵਗੈਰਾ ਸਵੈ ਘੋਸ਼ਣਾ ਪੱਤਰ ਤਿਆਰ ਕਰਾ ਕੇ ਉਸਨੂੰ ਅਟੈਸਟਡ ਕਿਸੇ ਸਕੂਲ ਦੇ ਪ੍ਰਿੰਸੀਪਲ ਤੋਂ ਕਰਵਾ ਲਓ ਵੀ ਮੇਰਾ ਇਹ ਨਾਮ ਹੈ, ਇਹ ਕੈਫੇ ਵਾਲੇ ਨੇ ਗਲਤ ਲਿਖਿਆ ਹੋਇਆ ਹੈਗਾ। ਇਹ ਚੀਜ਼ ਤੁਸੀਂ ਕਰ ਸਕਦੇ ਹੋ। ਸੋ ਅਤੇ ਵਾਰੀ ਵਾਰੀ ਮੈਨੂੰ ਮੈਸੇਜ ਆ ਰਹੇ ਸੀ ਵੀ ਸਰ ਸਾਡੇ ਨਾਮ ਗਲਤ ਨੇ, ਸੋ ਇਹ ਚੀਜ਼ ਕਰ ਸਕਦੇ ਹੋ ਤੁਸੀਂ। ਸੋ ਆਪਾਂ ਸਟਾਰਟ ਕਰਨ ਲੱਗੇ ਹਾਂ ਪੜਨਾਂਵ ਬਾਰੇ। ਨਾਂਵ ਦੀ ਥਾਂ 'ਤੇ ਵਰਤੇ ਜਾਣ ਵਾਲੇ ਸ਼ਬਦਾਂ ਨੂੰ ਪੜਨਾਂਵ ਕਿਹਾ ਜਾਂਦਾ ਹੈ, ਜਿਵੇਂ ਕਿ ਮੈਂ, ਅਸੀਂ, ਤੂੰ, ਇਹ, ਆਪ, ਤੁਸੀਂ। ਬੋਲੀ ਦੀ ਸੁੰਦਰਤਾ ਨੂੰ ਮੁੱਖ ਰੱਖਦੇ ਹੋਏ ਕਿਸੇ ਵੀ ਵਾਕ ਵਿੱਚ ਨਾਂਵ ਦੇ ਵਰਤੋਂ ਕੇਵਲ ਇੱਕ ਵਾਰ ਕੀਤੀ ਜਾਂਦੀ ਹੈ, ਉਸ ਦੀ ਥਾਂ 'ਤੇ ਪੜਨਾਂਵ ਦੀ ਵਰਤੋਂ ਕੀਤੀ ਜਾਂਦੀ ਹੈ। ਜਦੋਂ ਆਪਾਂ ਕੁਝ ਲਿਖਦੇ ਆਂਗੇ, ਜਿਵੇਂ ਮੰਨ ਲਓ ਆਪਾਂ ਮੇਰੇ ਮਿੱਤਰ 'ਤੇ ਲੇਖ ਲਿਖ ਰਹੇ ਹਾਂ, ਉਸ ਦੇ ਵਿੱਚ ਆਪਾਂ ਜਿਵੇਂ ਲਿਖਦੇ ਨੇ ਸ਼ਾਮ ਮੇਰਾ ਪੱਕਾ ਮਿੱਤਰ ਹੈ, ਠੀਕ ਹੈ। ਉਸ ਤੋਂ ਬਾਅਦ ਆਪਾਂ ਉਸ ਹਰ ਲਾਈਨ ਦੇ ਵਿੱਚ ਆਪਾਂ ਸ਼ਾਮ ਸ਼ਾਮ ਨਹੀਂ ਕਰਾਂਗੇ, ਠੀਕ ਹੈ। ਸ਼ਾਮ ਮੇਰਾ ਪੱਕਾ ਮਿੱਤਰ ਹੈ, ਉਹ ਮੇਰੇ ਲਈ, ਅਸੀਂ ਇੱਕ ਕਲਾਸ ਵਿੱਚ ਪੜ੍ਹਦੇ ਹਾਂ, ਠੀਕ ਹੈ, ਅਸੀਂ ਇਕੱਠੇ ਜਾਂਦੇ ਹਾਂ, ਜਿਹੜਾ ਅਸੀਂ ਹੈਗਾ ਇਹ ਪੜਨਾਂਵ ਹੋ ਗਿਆ, ਠੀਕ ਹੈ, ਆਪਾਂ ਜਦੋਂ ਕਿਸੇ ਦੇ ਬਾਰੇ ਲਿਖਦੇ ਹਾਂ ਤਾਂ ਇੱਕ ਵਾਰੀ ਉਸ ਬੰਦੇ ਦਾ ਨਾਮ ਮੈਂਸ਼ਨ ਕਰਦੇ ਹਾਂ, ਉਸ ਤੋਂ ਬਾਅਦ ਆਪਾਂ ਵਾਰ-ਵਾਰ ਉਸ ਦਾ ਨਾਮ ਨਹੀਂ ਮੈਂਸ਼ਨ ਕਰਦੇ। ਉਸ ਦੀ ਜਗ੍ਹਾ 'ਤੇ ਇਹ, ਉਹ, ਅਸੀਂ, ਠੀਕ ਹੈ, ਤੁਸੀਂ, ਇਹ ਚੀਜ਼ਾਂ ਆਪਾਂ ਜਿਹੜੇ ਸ਼ਬਦ ਵਰਤਦੇ ਹਾਂ, ਇਹਨਾਂ ਨੂੰ ਪੜਨਾਂਵ ਕਿਹਾ ਜਾਂਦਾ ਹੈ। ਸਮਝ ਲੱਗੀ? ਸੋ ਅੱਗੇ ਗੱਲ ਕਰਨ ਲੱਗਿਆ, ਜਿਹੜੇ ਪੜਨਾਂਵ ਹੈ ਇਹਦੀਆਂ 6 ਕਿਸਮਾਂ ਨੇ। ਠੀਕ ਹੈ, ਸਭ ਤੋਂ ਪਹਿਲਾਂ ਪੁਰਖਵਾਚਕ ਪੜਨਾਂਵ, ਨਿਜਵਾਚਕ ਪੜਨਾਂਵ, ਨਿਸ਼ਚੈਵਾਚਕ ਪੜਨਾਂਵ, ਅਨਿਸ਼ਚੈਵਾਚਕ ਪੜਨਾਂਵ, ਸੰਬੰਧਵਾਚਕ ਪੜਨਾਂਵ, ਪ੍ਰਸ਼ਨਵਾਚਕ ਪੜਨਾਂਵ। ਆਪਾਂ ਗੱਲ ਕਰਨ ਲੱਗਿਆਂਗੇ ਪੁਰਖਵਾਚਕ ਪੜਨਾਂਵ ਦੀ। ਜਿਹੜੇ ਸ਼ਬਦ ਪੁਰਖਾਂ ਦੀ ਥਾਂ 'ਤੇ ਵਰਤੇ ਜਾਣ ਵਾਲੇ ਪੜਨਾਂਵਾਂ ਨੂੰ ਪੁਰਖਵਾਚਕ ਪੜਨਾਂਵ ਆਖਿਆ ਜਾਂਦਾ ਹੈ, ਕਿਉਂਕਿ ਪੁਰਖ ਤਿੰਨ ਤਰ੍ਹਾਂ ਦੇ ਹੁੰਦੇ ਹਨ, ਜਿਵੇਂ ਮੈਂ, ਤੁਸੀਂ, ਇਹ ਥੋੜ੍ਹਾ ਜਿਹਾ ਗਲਤ ਲਿਖਿਆ ਗਿਆ। ਜਿਹੜੇ ਪੁਰਖਵਾਚਕ ਨੇ ਤਿੰਨ ਤਰ੍ਹਾਂ ਦੇ ਹੁੰਦੇ ਨੇ, ਮਤਲਬ ਕਿ ਜਿਵੇਂ ਉੱਤਮ ਪੁਰਖ ਜਾਂ ਪਹਿਲਾ ਪੁਰਖ, ਮੱਧ ਪੁਰਖ ਜਾਂ ਦੂਜਾ ਪੁਰਖ, ਅੰਨਿਆ ਪੁਰਖ ਜਾਂ ਤੀਜਾ ਪੁਰਖ। ਉੱਤਮ ਪੁਰਖ ਹੁੰਦਾ ਹੈਗਾ ਜਿਹੜਾ ਪੁਰਖ ਗੱਲ ਕਰਦਾ ਉਸ ਨੂੰ ਉੱਤਮ ਪੁਰਖ ਜਾਂ ਪਹਿਲਾ ਪੁਰਖ ਕਿਹਾ ਜਾਂਦਾ ਹੈ, ਜਿਵੇਂ ਮੈਂ, ਮੈਨੂੰ, ਅਸੀਂ, ਸਾਡਾ, ਮੇਰੇ, ਮੈਥੋਂ ਆਦਿ। ਮੰਨ ਲਓ ਮੈਂ ਗੱਲ ਕਰ ਰਿਹਾ, ਮੈਂ ਕਹਿ ਰਿਹਾ ਵੀ ਮੈਂ ਆਪਣੀ ਹੀ ਗੱਲ ਕਰੀ ਜਾਂਦਾ, ਜਿੱਥੇ ਮੈਂ ਆ ਰਿਹਾ ਤਾਂ ਉਹ ਮੈਂ ਆਪਦੇ ਬਾਰੇ ਗੱਲ ਕਰ ਰਿਹਾ, ਉਹ ਉੱਤਮ ਪੁਰਖ ਹੋ ਗਿਆ। ਜਿਵੇਂ ਮੈਂ ਕਹਿ ਰਿਹਾ ਵੀ ਮੈਂ ਗੱਡੀ ਲੈ ਕੇ ਆਇਆ, ਇਹ ਮੇਰੀ ਗੱਲ ਚੱਲ ਰਹੀ ਹੈ, ਜਿੱਥੇ ਆਪਣੀ ਗੱਲ ਚੱਲ ਰਹੀ ਹੈ ਤਾਂ ਉੱਤਮ ਪੁਰਖ ਹੈਗਾ। ਉਸ ਤੋਂ ਬਾਅਦ ਮੱਧ ਪੁਰਖ, ਜਿਸ ਪੁਰਖ ਨਾਲ ਗੱਲ ਕੀਤੀ ਜਾਵੇ ਉਸ ਨੂੰ ਮੱਧ ਪੁਰਖ ਕਿਹਾ ਜਾਂਦਾ ਹੈ। ਠੀਕ ਹੈ, ਜਿਵੇਂ ਤੂੰ, ਤੁਸੀਂ, ਤੇਰਾ, ਤੁਹਾਡਾ। ਜਿਵੇਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਤੁਸੀਂ ਮੇਰੇ ਤੋਂ ਕੁਛ ਪੁੱਛ ਰਹੇ ਹੋ, ਠੀਕ ਹੈ, ਜਾਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਅਤੇ ਜਿਸ ਦੇ ਵਿੱਚ ਤੂੰ, ਤੁਸੀਂ, ਤੇਰਾ ਆ ਜਾਵੇ, ਤੁਹਾਡਾ ਆ ਜਾਵੇ, ਉਹ ਮੱਧ ਪੁਰਖ ਹੋ ਜਾਂਦਾ। ਜਿਵੇਂ ਦੋ ਬੰਦੇ ਆਪਸ ਦੇ ਵਿੱਚ ਗੱਲ ਕਰ ਰਹੇ ਨੇ, ਇੱਕ ਉਹਦੇ ਵਿੱਚ ਉੱਤਮ ਪੁਰਖ ਹੋਊਗਾ, ਜਿਹੜਾ ਉੱਤਮ ਪੁਰਖ ਆ ਉਹ ਮੱਧ ਪੁਰਖ ਨਾਲ ਗੱਲ ਕਰ ਰਿਹਾ ਹੋਊਗਾ, ਜਿਹੜਾ ਮੱਧ ਪੁਰਖ ਹੈ ਉਹ ਉੱਤਮ ਪੁਰਖ ਨਾਲ ਗੱਲ ਕਰ ਰਿਹਾ ਹੋਊਗਾ। ਮੱਧ ਪੁਰਖ ਲਈ, ਠੀਕ ਹੈ, ਸਮਝ ਗਏ? ਹੁਣ ਇਹ ਗੱਲ ਬਿਲਕੁਲ ਈਜ਼ੀ ਤਰੀਕੇ ਨਾਲ ਮੈਂ ਸਮਝਾ ਰਿਹਾ। ਮੈਨੂੰ ਵਿਆਕਰਨ ਬਾਰੇ ਇੰਨਾ ਕੁਛ ਨਹੀਂ ਪਤਾ, ਪਰ ਮੈਨੂੰ ਜਿੰਨਾ ਕੁ ਪਤਾ, ਪਰ ਮੈਂ ਉਨਾ ਕੁ ਤੁਹਾਨੂੰ ਇੰਨਾ ਈਜ਼ੀ ਵੇ ਨਾਲ ਸਮਝਾਇਆ। ਹੁਣ ਅੰਨਿਆ ਪੁਰਖ ਦੀ ਗੱਲ ਕਰਦੇ ਹਾਂ ਆਪਾਂ। ਜਦੋਂ ਆਪਾਂ ਦੋ ਬੰਦੇ ਖੜ੍ਹੇ ਨੇਗੇ ਤਾਂ ਉਹ ਤੀਜੇ ਬੰਦੇ ਦੀ ਜਦੋਂ ਗੱਲ ਕਰਦੇ ਨੇਗੇ, ਉਹਨੂੰ ਅੰਨਿਆ ਪੁਰਖ ਕਿਹਾ ਜਾਂਦਾ। ਜਿਹੜੇ ਪੁਰਖ ਦੇ ਬਾਰੇ ਗੱਲ ਕੀਤੀ ਜਾਵੇ ਉਸ ਨੂੰ ਅੰਨਿਆ ਪੁਰਖ ਜਾਂ ਤੀਜਾ ਪੁਰਖ ਕਿਹਾ ਜਾਂਦਾ। ਜਿਵੇਂ ਉਹ, ਉਹਨਾਂ, ਉਸ, ਇਹਨਾਂ। ਦੋ ਬੰਦੇ ਖੜ੍ਹੇ ਨੇ, ਆਪਸ ਦੇ ਵਿੱਚ ਗੱਲ ਕਰ ਰਹੇ ਨੇ, ਉਹ ਬੰਦਾ ਯਾਰ ਬਹੁਤ ਬੇਕਾਰ ਹੈ, ਉਹ ਬੰਦੇ ਦਾ ਮੈਂ ਕੱਲ੍ਹ ਕੋਈ ਕਾਂਡ ਸੁਣਿਆ ਸੀਗਾ, ਠੀਕ ਹੈ। ਜਦੋਂ ਆਪਾਂ ਕਿਸੇ ਤੀਜੇ ਬੰਦੇ ਦੀ ਗੱਲ ਕਰਦੇ ਹਾਂ ਜਾਂ ਕਿਸੇ ਦੀ ਚੁਗਲੀ ਕਰਦੇ ਹਾਂ, ਦੋ ਬੰਦੇ ਆਪਸ ਦੇ ਵਿੱਚ ਖੜ੍ਹ ਕੇ ਤੀਜੇ ਬੰਦੇ ਦੀ ਕਿਸੇ ਦੀ ਚੁਗਲੀ ਹੋ ਰਹੀ ਹੈ, ਤਾਂ ਸਮਝੋ ਉੱਥੋਂ ਅੰਨਿਆ ਪੁਰਖ ਹੈ ਜਿਹੜਾ ਉੱਥੇ ਮੌਜੂਦ ਨਹੀਂ, ਠੀਕ ਹੈ, ਉਸ ਬੰਦੇ ਨੂੰ ਅੰਨਿਆ ਪੁਰਖ ਕਿਹਾ ਜਾਂਦਾ। ਹੁਣ ਤੁਹਾਨੂੰ ਸਮਝ ਆ ਗਿਆ ਹੋਊਗਾ ਪੁਰਖਵਾਚਕ ਹੈ ਜਿਹੜਾ, ਪੁਰਖਵਾਚਕ ਪੜਨਾਂਵ ਕੀ ਹੁੰਦਾ। ਜਿਹੜਾ ਸ਼ਬਦ ਪੁਰਖ ਦੀ ਥਾਂ 'ਤੇ ਵਰਤੇ ਜਾਂਦੇ ਨੇ, ਉਹਨਾਂ ਸ਼ਬਦਾਂ ਨੂੰ ਪੁਰਖਵਾਚਕ ਪੜਨਾਂਵ ਆਖਿਆ ਜਾਂਦਾ ਹੈ, ਠੀਕ ਹੈ। ਉਹਨਾਂ ਦੇ ਵਿੱਚ ਜਿਵੇਂ ਆਹ ਲਾਈਨ ਛੱਡ ਕੇ, ਜਿਵੇਂ ਮੈਂ, ਤੁਸੀਂ, ਉਹ, ਤੁਹਾਡੇ, ਠੀਕ ਹੈ, ਉਹਨਾਂ ਸਾਰਿਆਂ ਨੂੰ। ਹੁਣ ਆਪਾਂ ਗੱਲ ਕਰਨ ਲੱਗੇ ਹਾਂ ਨਿੱਜਵਾਚਕ ਪੜਨਾਂਵ, ਠੀਕ ਹੈ। ਨਿੱਜਵਾਚਕ ਪੜਨਾਂਵ, ਜਿਹੜਾ ਸ਼ਬਦ ਕਰਤੇ ਦੇ ਨਾਲ ਆ ਕੇ ਉਸ ਵਾਕ ਦੇ ਕਰਤੇ ਦੀ ਥਾਂ 'ਤੇ ਵਰਤਿਆ ਜਾਵੇ, ਉਸ ਨੂੰ ਨਿੱਜਵਾਚਕ ਪੜਨਾਂਵ ਕਿਹਾ ਜਾਂਦਾ ਹੈ। ਜਿਵੇਂ ਮੈਂ ਆਪ ਉਸ ਨੂੰ ਸਮਝਾਇਆ। ਹੁਣ ਜਿਹੜਾ ਮੈਂ ਆ, ਇਹ ਨਿੱਜਵਾਚਕ ਹੈ। ਉਸ ਤੋਂ ਬਾਅਦ ਮੁੰਡੇ ਆਪਸ ਵਿੱਚ ਲੜ ਰਹੇ ਸੀ, ਜਿਹੜਾ ਆਪਸ ਹੈ ਇਹ ਨਿੱਜਵਾਚਕ ਹੈ, ਠੀਕ ਹੈ। ਹੁਣ ਸਮਝ ਆ ਗਈ, ਮੈਂ ਆਪ ਉਸ ਨੂੰ ਸਮਝਾਇਆ ਵੀ ਮੈਂ ਆ ਜਿਹੜਾ ਇਹ ਨਿੱਜਵਾਚਕ ਆ ਗਿਆ, ਜਿੱਥੇ ਮਤਲਬ ਕਿ ਕਰਤੇ ਦੀ ਥਾਂ 'ਤੇ ਆ ਜੇ। ਕਰਤਾ ਕੌਣ ਹੋ ਗਿਆ? ਮੈਂ, ਠੀਕ ਹੈ। ਜਿੱਥੇ ਤੁਸੀਂ ਉੱਥੇ ਕੋਈ ਮਤਲਬ ਕਿ ਨਾਂਵ ਦੀ ਜਗ੍ਹਾ ਦੇ ਉੱਤੇ ਜਿਹੜਾ ਨਿੱਜਵਾਚਕ ਹੈ ਉਹ ਮੈਂ ਆ, ਠੀਕ ਹੈ। ਹੁਣ ਆਪਾਂ ਗੱਲ ਕਰਨ ਲੱਗੇ ਹਾਂ ਜੀ ਨਿਸ਼ਚੈਵਾਚਕ ਪੜਨਾਂਵ ਦੀ। ਹੁਣ ਆਪਾਂ ਗੱਲ ਕਰਨ ਲੱਗੇ ਹਾਂ ਜੀ ਨਿਸ਼ਚੈਵਾਚਕ ਪੜਨਾਂਵ ਦੀ। ਜਿਹੜਾ ਪੜਨਾਂਵ ਕਿਸੇ ਦੂਰ ਜਾਂ ਨੇੜੇ ਦੀਆਂ ਦਿਸਦੀਆਂ ਚੀਜ਼ਾਂ ਵੱਲ ਇਸ਼ਾਰਾ ਕਰਕੇ ਉਸਦੇ ਨਾਂ ਦੀ ਥਾਂ 'ਤੇ ਵਰਤੇ ਜਾਣ ਵਾਲੇ, ਉਹਨਾਂ ਨੂੰ ਨਿਸ਼ਚੈਵਾਚਕ ਪੜਨਾਂਵ ਕਹਿੰਦੇ ਹਨ। ਜਿਵੇਂ ਇਹ ਪੜ੍ਹ ਰਿਹਾ ਹੈ, ਇਹ ਬੜਾ ਹਾਜ਼ਰ ਜਵਾਬ ਹੈ, ਉਹ ਲਿਖ ਰਿਹਾ ਹੈ, ਇਸ ਦਾ ਕੋਈ ਕਸੂਰ ਕੋਈ ਨਹੀਂ ਉਸਦਾ ਹੈ, ਇਸ ਦਾ ਕੋਈ ਕਸੂਰ, ਇਹ ਥੋੜ੍ਹਾ ਜਿਹਾ ਗਲਤ ਲਿਖਿਆ ਹੋਇਆ, ਇਸ ਨੂੰ ਛੱਡੋ। ਜਿਸ ਪੜਨਾਂਵ ਬਾਰੇ ਆਪਾਂ ਨੂੰ ਮੰਨ ਲਓ ਕਿ ਸਾਹਮਣੇ ਦਿਖ ਰਿਹਾ ਹੈ, ਠੀਕ ਹੈ, ਉਸ ਨੂੰ ਨਿਸ਼ਚੈਵਾਚਕ ਪੜਨਾਂਵ ਕਿਹਾ ਰਿਹਾ, ਜਿਸ ਨੂੰ ਆਪਣੇ ਸਾਹਮਣੇ ਦਿਖ ਰਿਹਾ ਹੋਵੇ ਵੀ, ਮਤਲਬ ਕਿ ਜਿਵੇਂ ਕੋਈ ਬੰਦਾ ਪੜ੍ਹ ਰਿਹਾ, ਆਪਾਂ ਕਹਿ ਦਿੰਦੇ ਵੀ ਉਹ ਪੜ੍ਹ ਰਿਹਾ, ਠੀਕ ਹੈ, ਜਾਂ ਕੋਈ ਖੇਡ ਰਿਹਾ ਹੈ, ਆਪਾਂ ਕਹਿ ਦਿੰਦੇ ਵੀ ਉਹ ਖੇਡ ਰਿਹਾ, ਆਪਾਂ ਨੂੰ ਦਿਖ ਰਿਹਾ ਪ੍ਰੋਪਰ ਵੀ ਉਹ ਬੰਦਾ ਖੇਡ ਰਿਹਾ ਹੈ, ਠੀਕ ਹੈ, ਵੀ ਕਿੰਨੇ ਬੰਦੇ ਨੇ ਉਸ, ਜਿੱਥੇ ਆਪਾਂ ਨੂੰ ਕੋਈ ਨਿਸ਼ਚਾ ਹੋ ਸਕੇ, ਜਿੱਥੇ ਆਪਾਂ ਨੂੰ ਅੰਦਾਜ਼ਾ ਲੱਗ ਸਕੇ, ਉਸ ਨੂੰ ਨਿਸ਼ਚੈਵਾਚਕ ਪੜਨਾਂਵ ਕਿਹਾ ਜਾਂਦਾ ਹੈ, ਠੀਕ ਹੈ। ਹੁਣ ਸਮਝ ਆ ਗਈ ਹੋਊਗੀ। ਉਸ ਤੋਂ ਬਾਅਦ ਅਨਿਸ਼ਚੈਵਾਚਕ ਪੜਨਾਂਵ, ਜਿਹੜਾ ਪੜਨਾਂਵ ਸ਼ਬਦ ਤੋਂ ਕਿਸੇ ਵਿਅਕਤੀ, ਸਥਾਨ, ਵਸਤੂ ਆਦਿ ਦਾ ਸਪਸ਼ਟ ਅਨਿਸ਼ਚੈਪੂਰਵਕ ਗਿਆਨ ਨਾ ਹੋਵੇ, ਉਹਨਾਂ ਨੂੰ ਨਿਸ਼ਚੈਵਾਚਕ ਪੜਨਾਂਵ ਕਿਹਾ ਜਾਂਦਾ ਹੈ। ਹੁਣ ਤੁਹਾਨੂੰ ਸਮਝ ਆ ਗਈ ਹੋਊਗੀ, ਨਿਸ਼ਚੈਵਾਚਕ ਹੋ ਗਿਆ ਜਿੱਥੇ ਆਪਾਂ ਨੂੰ ਅੰਦਾਜ਼ਾ ਲੱਗ ਜੇ ਵੀ ਇੱਥੇ ਦੋ ਬੰਦੇ ਖੇਡ ਰਹੇ ਨੇ ਜਾਂ ਤਿੰਨ ਬੰਦੇ ਖੇਡ ਰਹੇ ਨੇ ਜਾਂ ਉਹ ਖੇਡ ਰਹੇ ਨੇਗੇ, ਆਪਾਂ ਨੂੰ ਪਤਾ ਲੱਗ ਰਿਹਾ ਪ੍ਰੋਪਰ, ਠੀਕ ਹੈ, ਵੀ ਪੂਰਾ ਨਿਸ਼ਚਾ। ਹੁਣ ਅਨਿਸ਼ਚੈਵਾਚਕ ਜਿੱਥੇ ਕੋਈ ਅੰਦਾਜ਼ਾ ਹੀ ਨਾ ਲੱਗੇ ਵੀ ਹਾਂ, ਬਸ ਆਪਾਂ ਨੂੰ ਪਤਾ ਲੱਗ ਰਿਹਾ ਵੀ ਸਾਹਮਣੇ ਕੋਈ ਬੰਦਾ ਖੇਡ ਰਿਹਾ ਹੈ, ਬਟ ਇਹ ਨਹੀਂ ਪਤਾ ਲੱਗ ਰਿਹਾ ਵੀ ਕੀ ਖੇਡ ਰਿਹਾ, ਠੀਕ ਹੈ। ਜਾਂ ਕੋਈ ਬੰਦਾ ਗਾ ਰਿਹਾ ਹੈ, ਪਰ ਆਪਾਂ ਨੂੰ ਇਹ ਨਹੀਂ ਪਤਾ ਲੱਗ ਰਿਹਾ ਵੀ ਕੌਣ ਗਾ ਰਿਹਾ, ਆਪਾਂ ਨੂੰ ਦਿਖ ਨਹੀਂ ਰਿਹਾ, ਦੂਰ ਹੈ ਬੰਦਾ। ਦੇਖੋ, ਜਿਵੇਂ ਐਗਜ਼ਾਮਪਲ ਦੇ ਵਿੱਚ ਕੋਈ ਗੀਤ ਗਾ ਰਿਹਾ ਹੈ, ਠੀਕ ਹੈ, ਕਈ ਬੰਦੇ ਆਉਂਦੇ ਹਨ, ਆਪਾਂ ਨੂੰ ਇੰਨਾ ਕੁ ਪਤਾ ਲੱਗ ਗਿਆ ਵੀ ਕਈ ਬੰਦੇ ਆਉਂਦੇ ਨੇ, ਇਹ ਨਹੀਂ ਪਤਾ ਲੱਗਿਆ ਵੀ ਕਿੰਨੇ ਬੰਦੇ ਆਉਂਦੇ ਨੇ। ਇਹਦਾ ਮਤਲਬ ਹੋ ਗਿਆ ਅੰਦਾਜ਼ਾ ਆਪਾਂ ਨੂੰ ਕੋਈ ਨਹੀਂ ਲੱਗਿਆ ਹੈਗਾ। ਸਾਰੇ ਪੜ੍ਹਦੇ ਹਨ, ਕੁਝ ਨਹੀਂ ਪੜ੍ਹਦੇ, ਉਹਦੇ ਵਿੱਚ ਬਹੁਤ ਸਾਰੇ ਤਾਂ ਪੜ੍ਹ ਰਹੇ ਨੇ, ਕੁਝ ਨਹੀਂ ਪੜ੍ਹਦੇ, ਇਹ ਨਹੀਂ ਪਤਾ ਵੀ ਕਿੰਨੇ ਕੁ ਬੰਦੇ ਪੜ੍ਹ ਰਹੇ ਨੇ ਅਤੇ ਕਿੰਨੇ ਕੁ ਬੰਦੇ ਪੜ੍ਹਦੇ ਨਹੀਂ, ਠੀਕ ਹੈ। ਉਹਨਾਂ ਨੂੰ ਕੀ ਕਿਹਾ ਗਿਆ? ਅਨਿਸ਼ਚੈਵਾਚਕ। ਨਿਸ਼ਚੈਵਾਚਕ ਕਿਹੜਾ ਹੋ ਗਿਆ? ਜਿੱਥੇ ਆਪਣਾ ਕੋਈ ਅੰਦਾਜ਼ਾ ਲਾ ਸਕੀਏ ਵੀ ਸਾਹਮਣੇ ਬੰਦਾ ਖੇਡ ਰਿਹਾ, ਇਹ ਵੀ ਪਤਾ ਲੱਗ ਰਿਹਾ ਆਪਾਂ ਨੂੰ ਹਾਕੀ ਖੇਡ ਰਿਹਾ, ਠੀਕ ਹੈ। ਇੱਕ ਅਨਿਸ਼ਚੈਵਾਚਕ 'ਚ ਕੋਈ ਬੰਦਾ ਖੇਡ ਰਿਹਾ, ਪਰ ਇਹ ਨਹੀਂ ਪਤਾ ਵੀ ਹਾਕੀ ਖੇਡ ਰਿਹਾ ਕਿ ਕ੍ਰਿਕਟ ਖੇਡ ਰਿਹਾ, ਆਪਾਂ ਨੂੰ ਕਲੀਅਰ ਨਹੀਂ ਪਤਾ। ਤੁਹਾਨੂੰ ਜਮੇ ਸੌਖੇ ਢੰਗ ਨਾਲ ਸਮਝਾਤੇ, ਇਹ ਚੀਜ਼ਾਂ ਭੁੱਲਣੀਆਂ ਨਹੀਂ ਚਾਹੀਦੀਆਂ ਤੁਹਾਡੇ। ਹੁਣ ਅਗਲੀ ਗੱਲ ਕਰਨ ਲੱਗੇ ਆਪਾਂ ਸੰਬੰਧਵਾਚਕ ਪੜਨਾਂਵ। ਜਿਹੜਾ ਸ਼ਬਦ ਨਾਂਵ ਸ਼ਬਦ ਦੀ ਥਾਂ 'ਤੇ ਵਰਤਿਆ ਜਾਵੇ, ਯੋਜਕ ਵਾਂਗ ਦੋ ਵਾਕਾਂ ਨੂੰ ਆਪਸ ਵਿੱਚ ਜੋੜੇ, ਉਸ ਨੂੰ ਸੰਬੰਧਵਾਚਕ ਪੜਨਾਂਵ ਕਿਹਾ ਜਾਂਦਾ ਹੈ। ਜਿਵੇਂ ਹਰਮਨ ਨੂੰ ਕੌਣ ਸਮਝਾਏ ਜੋ ਹਰ ਵੇਲੇ ਮਨ ਮਰਜ਼ੀਆਂ ਕਰਦਾ ਹੈ। ਹੁਣ ਜਿਹੜਾ ਜੋ ਹੈ, ਇਹ ਸੰਬੰਧਵਾਚਕ ਹੋ ਗਿਆ, ਠੀਕ ਹੈ। ਇਹਨਾਂ ਨੇ ਦੋ ਸ਼ਬਦਾਂ ਨੂੰ ਜੋੜਤਾ, ਇਸ ਨੂੰ ਸੰਬੰਧਵਾਚਕ ਕਿਹਾ ਜਾਂਦਾ ਹੈ। ਜਿਵੇਂ ਹੁਣ ਉਹ ਕੁੜੀ ਜਿਸ ਨੇ ਗੋਲੀਆਂ ਚਲਾਈਆਂ ਸਨ ਫੜਿਆ ਗਿਆ, ਠੀਕ ਹੈ। ਹੁਣ ਜਿਹੜਾ ਜਿਸ ਹੈ, ਇਹ ਕੀ ਹੋ ਗਿਆ? ਸੰਬੰਧਵਾਚਕ ਦਾ ਕੰਮ ਕਰ ਰਿਹਾ। ਤੁਹਾਨੂੰ ਸਮਝ ਆ ਗਿਆ? ਜਿਹੜਾ ਕਿਸੇ ਸ਼ਬਦ ਨੂੰ ਜੋੜ ਦੇ, ਠੀਕ ਹੈ, ਜਿਹੜਾ ਨਾਂਵ ਦੀ ਥਾਂ 'ਤੇ ਕੰਮ ਕਰੇ, ਉਸ ਨੂੰ ਸੰਬੰਧਵਾਚਕ ਕਿਹਾ ਜਾਂਦਾ ਹੈ, ਠੀਕ ਹੈ। ਸਮਝ ਆ ਗਈ ਨਾ? ਬਿਲਕੁਲ ਹੀ ਸੌਖਾ ਸੀਗਾ। ਅਤੇ ਹੁਣ ਆਪਾਂ ਗੱਲ ਕਰਨ ਲੱਗੇ ਅੱਗੇ ਪ੍ਰਸ਼ਨਵਾਚਕ ਪੜਨਾਂਵ। ਇਹ ਤਾਂ ਸਭ ਨੂੰ ਪਤਾ ਹੀ ਹੋਊਗਾ। ਜਿਹੜਾ ਸ਼ਬਦ ਨਾਂਵ ਦੀ ਥਾਂ 'ਤੇ ਵਰਤਿਆ ਜਾਵੇ ਪਰ ਨਾਲ ਹੀ ਉਸ ਵੱਲੋਂ ਕੋਈ ਪੁੱਛ-ਗਿੱਛ ਕੀਤੀ ਜਾਵੇ, ਉਸ ਨੂੰ ਪ੍ਰਸ਼ਨਵਾਚਕ ਪੜਨਾਂਵ ਕਿਹਾ ਜਾਂਦਾ। ਜਿਵੇਂ ਕੌਣ ਰੋ ਰਿਹਾ ਹੈ, ਠੀਕ ਹੈ, ਪ੍ਰਸ਼ਨ ਪੁੱਛਿਆ ਗਿਆ ਵੀ ਕੌਣ ਰੋ ਰਿਹਾ, ਆਪਾਂ ਨੂੰ ਪਤਾ ਹੀ ਨਹੀਂ, ਆਪਾਂ ਨੂੰ ਰੋਣ ਦੀ ਆਵਾਜ਼ ਆ ਰਹੀ ਹੈ ਪਰ ਰੋ ਕੌਣ ਰਿਹਾ ਪਤਾ ਨਹੀਂ, ਸਵਾਲ ਪੁੱਛਿਆ ਗਿਆ। ਤੁਹਾਨੂੰ ਕਿਸ ਨੇ ਬੁਲਾਇਆ, ਠੀਕ ਹੈ, ਇਹ ਵੀ ਹੋ ਗਿਆ ਪ੍ਰਸ਼ਨਵਾਚਕ। ਕਿਹੜਾ ਹਰ ਵੇਲੇ ਰੋਂਦਾ ਰਹਿੰਦਾ ਹੈ, ਆਪਾਂ ਨੂੰ ਕੋਈ ਰੋਂਦਾ ਸੁਣਦਾ ਗਾ ਬਟ ਇਹ ਨਹੀਂ ਪਤਾ ਵੀ ਹੈ ਕੌਣ ਹੈ, ਇਹਨੂੰ ਪ੍ਰਸ਼ਨਵਾਚਕ ਪੜਨਾਂਵ ਕਿਹਾ ਜਾਂਦਾ ਹੈ, ਠੀਕ ਹੈ। ਸੋ ਇਹ ਇੰਨੀ ਕੁ ਵੀਡੀਓ ਸੀ ਤੁਹਾਡੇ ਲਈ ਪੜਨਾਂਵ ਦੇ ਲਈ। ਸੋ ਜੇ ਚੰਗੀ ਲੱਗੀ ਵੀਡੀਓ ਨੂੰ ਸ਼ੇਅਰ, ਕਮੈਂਟ, ਲਾਈਕ ਜ਼ਰੂਰ ਕਰ ਦਿਓ। ਸੋ ਬਾਕੀ ਜੇ ਕਿਸੇ ਨੂੰ ਕੋਈ ਪ੍ਰੋਬਲਮ ਹੈ ਤਾਂ ਉਹ ਕਮੈਂਟ ਜ਼ਰੂਰ ਕਰਨਾ। ਕੱਲ੍ਹ ਨੂੰ ਆਪਾਂ ਲਗਭਗ ਸਾਰੇ ਇਕੱਠੇ ਦੀ ਵੀਡੀਓ ਪਾਉਣ ਲੱਗੇ ਆਂਗੇ ਵਿਆਕਰਨ ਦੀ, ਅਤੇ ਮੇਰੀ ਉਹ ਲਗਭਗ ਤਿਆਰ ਹੋ ਚੁੱਕੀ ਹੈ। ਮੈਂ ਤੁਹਾਨੂੰ ਸੌਖੇ ਢੰਗ ਨਾਲ, ਜੇ ਇਹ ਤੁਹਾਨੂੰ PDF ਸੋਹਣਾ ਲੱਗਿਆ, ਇਹ ਮੇਰੇ ਆਪ ਤਿਆਰ ਕੀਤੇ ਹੋਏ PDF ਨੇ, ਜੇਕਰ ਤੁਹਾਨੂੰ ਵਧੀਆ ਲੱਗਿਆ ਤਾਂ ਤੁਸੀਂ ਆਪਣਾ ਨੋਟਬੁੱਕ ਦੇ ਵਿੱਚ ਤੁਸੀਂ ਉਤਾਰ ਵੀ ਸਕਦੇ ਹੋ, ਠੀਕ ਹੈ। ਤੇ ਬਟ PDF ਨਾ ਮੰਗਿਓ, ਕਿਉਂਕਿ ਮੈਂ PDF ਵਾਲੇ ਕਿਸੇ ਨੂੰ ਦੇਣੀ ਨਹੀਂ, ਕੰਪਲੀਟ ਨਹੀਂ ਹੋਏ, ਕਿਉਂਕਿ ਮੈਂ ਇਸ ਨੂੰ ਥੋੜ੍ਹਾ ਜਿਹਾ ਹੋਰ ਡੂੰਘੇ ਵੇ ਨਾਲ ਅਸੀਂ ਇਹਨਾਂ ਨੂੰ ਤਿਆਰ ਕਰਨੇ ਨੇਗੇ। ਤੇ ਬਾਕੀ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ। ਬਾਕੀ।